ਹੈਲੋ ਦੋਸਤੋ, ਮੈਂ ਲਖਨਊ ਤੋਂ ਟ੍ਰੇਨ ਦੇ ਰਾਹੀਂ ਆਪਣੇ ਪਿੰਡ ਜਾ ਰਿਹਾ ਸੀ। ਸਟੇਸ਼ਨ 'ਤੇ ਉਤਰਨ ਤੋਂ ਬਾਅਦ ਮੈਨੂੰ ਬੱਸ ਦੀ ਲੋੜ ਪੈ ਗਈ। ਮੈਂ ਬੱਸ ਅੱਡੇ 'ਤੇ ਚਲਾ ਗਿਆ ਅਤੇ ਮੈਂ ਬੱਸ 'ਤੇ ਚੜ੍ਹ ਗਿਆ। ਬੱਸ ਦੇ ਵਿੱਚ ਚੜ੍ਹਨ ਤੋਂ ਬਾਅਦ ਮੈਂ ਦੇਖਿਆ ਕਿ ਬੱਸ ਵਿੱਚ ਬਹੁਤ ਜ਼ਿਆਦਾ ਭੀੜ ਸੀ। ਮੈਨੂੰ ਬੱਸ ਦੇ ਵਿਚਕਾਰ ਸੀਟ ਮਿਲ ਗਈ। ਮੈਂ ਬੋਰ ਮਹਿਸੂਸ ਕਰ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਜੇਕਰ ਇਸ ਸਮੇਂ ਕੋਈ ਆਂਟੀ ਹੁੰਦੀ ਤਾਂ ਉਹ ਰਸਤੇ ਦੀ ਹਮਸਫਰ ਬਣ ਜਾਂਦੀ। ਮੈਂ ਬੈਠਾ ਇਹੀ ਸੋਚ ਰਿਹਾ ਸੀ। ਜਿਵੇਂ ਹੀ ਦੂਸਰਾ ਸਟੋਪ ਆਇਆ ਤਾਂ ਉੱਥੇ ਕੁਝ ਲੋਕ ਬੱਸ ਦੇ ਵਿੱਚ ਚੜ੍ਹ ਗਏ ਅਤੇ ਉਹਨਾਂ ਦੇ ਵਿੱਚ ਤਿੰਨ ਆਂਟੀਆਂ ਵੀ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਉਮਰ ਕਰੀਬ 32 ਸਾਲ ਦੇ ਕਰੀਬ ਹੋਵੇਗੀ। ਉਹ ਬੱਸ ਵਿੱਚ ਚੜ੍ਹ ਤਾਂ ਗਈ ਸੀ, ਪਰ ਬੱਸ ਵਿੱਚ ਬਿਲਕੁਲ ਜਗ੍ਹਾ ਨਹੀਂ ਸੀ। ਇਸ ਦੇ ਲਈ ਉਹ ਮੇਰੇ ਕੋਲ ਆ ਕੇ ਖੜ੍ਹੀ ਹੋ ਗਈ। ਮੇਰੇ ਅੰਦਰ ਹਲਚਲ ਜਿਹੀ ਹੋਣ ਲੱਗ ਗਈ। ਉਸ ਆਂਟੀ ਦਾ ਫਿਗਰ 34, 32, 36 ਲਗਭਗ ਸੀ। ਦੋਸਤੋ, ਮੈਨੂੰ ਉਹ ਆਂਟੀ ਬਹੁਤ ਹੀ ਜ਼ਿਆਦਾ ਪਸੰਦ ਆ ਗਈ ਸੀ। ਉਸਨੇ ਹੌਲੀ ਹੌਲੀ ਆਪਣਾ ਹੱਥ ਮੇਰੀ ਸੀਟ 'ਤੇ ਰੱਖ ਲਿਆ ਸੀ, ਕਿਉਂਕਿ ਸ਼ਾਇਦ ਲੰਮੇ ਸਮੇਂ ਤੱਕ ਖੜ੍ਹੇ ਰਹਿਣ ਕਾਰਨ ਉਸਦੇ ਪੈਰ ਥੱਕ ਗਏ ਹੋਣਗੇ। ਉਹ ਤਿੰਨੋਂ ਲੇਡੀਜ਼ ਇੱਕੋ ਘਰ ਦੀਆਂ ਲੱਗ ਰਹੀਆਂ ਸਨ। ਇੱਕ ਦੀ ਉਮਰ ਜ਼ਿਆਦਾ ਸੀ, ਇਸ ਦੇ ਲਈ ਮੈਂ ਉਹਨਾਂ ਨੂੰ ਸੀਟ ਦੇ ਦਿੱਤੀ ਅਤੇ ਮੈਂ ਖੁਦ ਉਸ ਆਂਟੀ ਦੇ ਸਾਹਮਣੇ ਖੜ੍ਹਾ ਹੋ ਗਿਆ, ਜੋ ਮੈਨੂੰ ਬਹੁਤ ਸੋਹਣੀ ਲੱਗ ਰਹੀ ਸੀ, ਕਿਉਂਕਿ ਭੀੜ ਜ਼ਿਆਦਾ ਹੋਣ ਕਰਕੇ ਮੇਰੇ ਲਈ ਹੋਰ ਕਿਤੇ ਜਾਣ ਲਈ ਜਗ੍ਹਾ ਨਹੀਂ ਸੀ। ਮੈਂ ਉਸ ਆਂਟੀ ਦੀ ਸੀਟ ਦੇ ਕੋਲ ਖੜ੍ਹਾ ਹੋ ਗਿਆ। ਸੜਕ ਬਹੁਤ ਖਰਾਬ ਸੀ, ਜਿਸ ਕਾਰਨ ਬੱਸ ਵਿੱਚ ਬਹੁਤ ਹੁਲਾਰੇ ਆ ਰਹੇ ਸਨ। ਹੁਲਾਰਿਆਂ ਦੇ ਕਾਰਨ ਅਸੀਂ ਇੱਕ ਦੂਜੇ ਨਾਲ ਬਹੁਤ ਵਾਰੀ ਟਕਰਾ ਜਾਂਦੇ ਸੀ। ਮੈਂ ਇਸ ਦਾ ਫਾਇਦਾ ਉਠਾਉਂਦਿਆਂ ਅਤੇ ਮੈਂ ਆਪਣਾ ਪੈਰ ਉਸਦੇ ਪੈਰਾਂ ਨਾਲ ਲਗਾ ਦਿੱਤਾ। ਪੈਰ ਛੂਹਣ ਤੋਂ ਬਾਅਦ ਵੀ ਮੈਨੂੰ ਉਸ ਵੱਲੋਂ ਕੋਈ ਹੁੰਗਾਰਾ ਨਾ ਮਿਲਿਆ, ਤਾਂ ਮੈਂ ਉਸਦੇ ਥੋੜ੍ਹਾ ਹੋਰ ਨੇੜੇ ਆ ਗਿਆ। ਜਿਵੇਂ ਹੀ ਮੈਂ ਉਸਦੇ ਨੇੜੇ ਹੋਇਆ ਤਾਂ ਆਂਟੀ ਵੇਖ ਕੇ ਮੁਸਕਰਾਉਣ ਲੱਗ ਗਈ। ਬੱਸ ਦੇ ਵਿੱਚ ਫਿਰ ਤੋਂ ਇੱਕ ਜ਼ੋਰਦਾਰ ਝਟਕਾ ਲੱਗਿਆ ਅਤੇ ਮੇਰੇ ਹੱਥ ਉਸ ਆਂਟੀ ਦੇ ਉੱਤੇ ਰੱਖਿਆ ਗਿਆ। ਫਿਰ ਆਂਟੀ ਨੇ ਕਿਹਾ, "ਇਹ ਬੱਸ ਡਰਾਈਵਰ ਵੀ ਬੱਸ ਠੀਕ ਤਰ੍ਹਾਂ ਨਹੀਂ ਚਲਾ ਰਿਹਾ।" ਤਾਂ ਮੈਂ ਕਿਹਾ, "ਡਰਾਈਵਰ ਵੀ ਕੀ ਕਰੇ, ਸੜਕਾਂ ਹੀ ਬਹੁਤ ਜ਼ਿਆਦਾ ਖਰਾਬ ਹਨ, ਉਸਦਾ ਵੀ ਕੀ ਕਸੂਰ ਨਹੀਂ।" ਫਿਰ ਆਂਟੀ ਨੇ ਮੈਨੂੰ ਕਿਹਾ, "ਤੁਸੀਂ ਕਿੱਥੇ ਰਹਿੰਦੇ ਹੋ?" ਫਿਰ ਮੈਂ ਉਸਨੂੰ ਆਪਣੇ ਪਿੰਡ ਦਾ ਨਾਮ ਦੱਸਿਆ।
ਮੈਂ ਵੀ ਸੋਚਿਆ ਕਿ ਹੁਣ ਮੈਨੂੰ ਵੀ ਬਾਜ਼ੀ ਮਾਰ ਦੇਣੀ ਚਾਹੀਦੀ ਹੈ। ਫਿਰ ਮੈਂ ਉਸ ਤੋਂ ਵੀ ਪੁੱਛ ਲਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ, ਤਾਂ ਉਸਨੇ ਮੈਨੂੰ ਆਪਣੇ ਪਿੰਡ ਦਾ ਪਤਾ ਦੱਸਿਆ। ਇਸ ਤਰ੍ਹਾਂ ਗੱਲਾਂ ਕਰਦੇ ਹੋਏ ਬੱਸ ਅਗਲੇ ਸਟੋਪ 'ਤੇ ਰੁਕ ਗਈ ਸੀ ਅਤੇ ਉਸ ਸਟੋਪ ਤੋਂ ਹੋਰ ਲੋਕ ਬੱਸ ਵਿੱਚ ਚੜ੍ਹ ਗਏ ਸੀ। ਭੀੜ ਹੋਰ ਵੱਧ ਜਾਣ ਕਾਰਨ ਅਸੀਂ ਕਾਫੀ ਪਿੱਚ ਗਏ ਸੀ। ਬੱਸ ਵਿੱਚ ਭੀੜ ਵੱਧ ਜਾਣ ਕਾਰਨ ਅਸੀਂ ਆਪਸ ਵਿੱਚ ਟਕਰਾ ਰਹੇ ਸੀ। ਮੇਰਾ ਹੱਥ ਉਸਦੀ ਕਮਰ 'ਤੇ ਪਹੁੰਚ ਗਿਆ ਸੀ। ਸ਼ਾਇਦ ਮੇਰੇ ਇਸ ਤਰ੍ਹਾਂ ਕਰਨ ਦੇ ਨਾਲ ਉਸਨੂੰ ਵੀ ਚੰਗਾ ਲੱਗ ਰਿਹਾ ਸੀ। ਫਿਰ ਮੈਂ ਕਿਹਾ, ਜੇ ਇਹ ਬੱਸ ਇਸੇ ਤਰ੍ਹਾਂ ਲਗਾਤਾਰ ਚੱਲਦੀ ਰਹਿੰਦੀ ਤਾਂ ਕਿੰਨਾ ਵਧੀਆ ਹੋਣਾ ਸੀ। ਮੇਰੀ ਗੱਲ ਸੁਣ ਕੇ ਉਸ ਆਂਟੀ ਨੇ ਕਿਹਾ, ਹਾਂ, ਪਤਾ ਨਹੀਂ ਕਿਉਂ ਅੱਜ ਦਾ ਸਫ਼ਰ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਸੋਚ ਰਿਹਾ ਸੀ ਕਿ ਹੁਣ ਮੈਨੂੰ ਗੱਲ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਫਿਰ ਮੈਂ ਉਸ ਨਾਲ ਥੋੜ੍ਹੀਆਂ ਹੋਰ ਗੱਲਾਂ ਸ਼ਰਾਰਤਾਂ ਕਰਨ ਲੱਗ ਗਿਆ। ਮੈਂ ਉਸਦੇ ਸਰੀਰ 'ਤੇ ਆਪਣਾ ਹੱਥ ਫੇਰਨ ਲੱਗ ਗਿਆ। ਉਹ ਮੇਰੀਆਂ ਅੱਖਾਂ ਦੇ ਵਿੱਚ ਦੇਖੀ ਜਾ ਰਹੀ ਸੀ। ਅਸੀਂ ਪੂਰੇ ਜੋਸ਼ ਦੇ ਵਿੱਚ ਆ ਗਏ ਸੀ, ਪਰ ਚੱਲਦੀ ਬੱਸ ਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ ਸੀ। ਮੇਰੇ ਅੰਦਰ ਆਂਟੀ ਨਾਲ ਮੈਚ ਖੇਡਣ ਨੂੰ ਲੈ ਕੇ ਹਲਚਲ ਜਿਹੀ ਹੋਣ ਲੱਗ ਗਈ ਸੀ, ਕਿਉਂਕਿ ਹੁਣ ਤਾਂ ਆਂਟੀ ਦੇ ਵੱਲੋਂ ਵੀ ਮੈਨੂੰ ਹਰੀ ਝੰਡੀ ਮਿਲ ਗਈ ਸੀ। ਉਹ ਵੀ ਪੂਰੀ ਤਰ੍ਹਾਂ ਦੇ ਨਾਲ ਤਿਆਰ ਸੀ, ਕਿਉਂਕਿ ਅਸੀਂ ਬੱਸ ਦੇ ਵਿੱਚ ਇੱਕ ਦੂਜੇ ਨਾਲ ਟਕਰਾਉਂਦੇ ਹੋਏ ਕਾਫੀ ਅੱਗੇ ਵੱਧ ਚੁੱਕੇ ਸੀ। ਆਂਟੀ ਨੇ ਆਪਣਾ ਹੱਥ ਮੇਰੇ ਦੇ ਉੱਪਰ ਰੱਖ ਲਿਆ ਅਤੇ ਉਹਨੂੰ ਸਹਿਲਾਉਣ ਲੱਗ ਗਈ। ਮੇਰਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਸੀ। ਫਿਰ ਮੈਂ ਹੌਲੀ ਜਿਹੀ ਉਸ ਆਂਟੀ ਨੂੰ ਕਿਹਾ, ਤੁਸੀਂ ਸੱਚਮੁੱਚ ਬਹੁਤ ਹੀ ਜ਼ਿਆਦਾ ਸੋਹਣੇ ਹੋ, ਪਲੀਜ਼ ਮੈਨੂੰ ਆਪਣਾ ਨੰਬਰ ਦੇ ਦੇਵੋ, ਕੀ ਪਤਾ ਸਾਡੀ ਮੁਲਾਕਾਤ ਫਿਰ ਤੋਂ ਹੋ ਜਾਵੇ। ਮੇਰੀ ਗੱਲ ਸੁਣ ਕੇ ਉਹ ਮੁਸਕਰਾਉਣ ਲੱਗ ਗਈ। ਫਿਰ ਉਸਨੇ ਮੈਨੂੰ ਆਪਣਾ ਨੰਬਰ ਦੇ ਦਿੱਤਾ। ਮੈਂ ਸੋਚ ਰਿਹਾ ਸੀ ਕਿ ਕਾਸ਼ ਅਸੀਂ ਦੁਬਾਰਾ ਤੋਂ ਮਿਲ ਜਾਈਏ। ਫਿਰ ਆਂਟੀ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਆਪਾਂ ਦੋਵੇਂ ਫਿਰ ਤੋਂ ਮਿਲ ਸਕਾਂਗੇ। ਮੈਂ ਕਿਹਾ, ਕਿਉਂ, ਤੁਸੀਂ ਇਹ ਕਿਉਂ ਕਰ ਰਹੇ ਹੋ? ਜੇ ਚਾਅ ਹੋਵੇ ਤਾਂ ਰਸਤਾ ਆਪਣੇ ਆਪ ਬਣ ਜਾਂਦਾ ਹੈ। ਫਿਰ ਉਹ ਹਲਕਾ ਜਿਹਾ ਮੁਸਕਰਾਈ। ਮੈਂ ਕੀ ਕਰਦਾ, ਸਭ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਵਿਚਕਾਰ ਕੁਝ ਵੀ ਨਹੀਂ ਹੋ ਰਿਹਾ ਸੀ, ਕਿਉਂਕਿ ਚੱਲਦੀ ਬੱਸ ਦੇ ਵਿੱਚ ਇਹ ਸੰਭਵ ਨਹੀਂ ਸੀ। ਅਫਸੋਸ! ਕੁਝ ਸਮੇਂ ਬਾਅਦ ਆਂਟੀ ਦਾ ਸਟੋਪ ਆ ਗਿਆ ਅਤੇ ਉਹ ਬੱਸ ਦੇ ਵਿੱਚੋਂ ਉਤਰ ਕੇ ਆਪਣੇ ਪਿੰਡ ਵੱਲ ਚਲੀ ਗਈ।
ਉਸ ਦਿਨ ਤੋਂ ਅਸੀਂ ਇੱਕ ਦੂਜੇ ਨਾਲ ਫੋਨ 'ਤੇ ਬਹੁਤ ਗੱਲਾਂ ਕਰਦੇ ਹਾਂ। ਮੈਂ ਉਸਨੂੰ ਕਈ ਵਾਰ ਕਹਿੰਦਾ ਹਾਂ ਕਿ ਮੈਨੂੰ ਆਪਣੇ ਨਾਲ ਮੈਚ ਲਗਾਉਣ ਦਾ ਮੌਕਾ ਕਦੋਂ ਦੇਵੋਗੇ? ਫਿਰ ਆਂਟੀ ਕਹਿੰਦੀ ਹੈ ਕਿ ਉਸਦੇ ਲਈ ਤਾਂ ਸਮਾਂ ਕੱਢਣਾ ਪਵੇਗਾ, ਕਿਉਂਕਿ ਮੇਰਾ ਪਿੰਡ ਤੁਹਾਡੇ ਪਿੰਡ ਤੋਂ ਬਹੁਤ ਦੂਰ ਹੈ। ਅਸੀਂ ਫੋਨ 'ਤੇ ਇੱਕ ਦੂਜੇ ਦੇ ਨਾਲ ਕਾਫੀ ਰੋਮਾਂਟਿਕ ਗੱਲਾਂ ਕਰਦੇ ਰਹਿੰਦੇ ਹਾਂ। ਹੁਣ ਕਈ ਦਿਨਾਂ ਤੋਂ ਆਂਟੀ ਮੈਨੂੰ ਕਹਿ ਰਹੀ ਹੈ ਕਿ ਉਹ ਮੇਰੇ ਪਿੰਡ ਆਉਣਾ ਚਾਹੁੰਦੀ ਹੈ। ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਤਾਂ ਉਮੀਦ ਹੈ ਦੋਸਤੋ, ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਧੰਨਵਾਦ ਜੀ।